ਬਹੁਤ ਵੱਡੀ ਘਟਨਾ ਹੋਈ ਹੈ, ਜਿੱਥੇ ਮਾਤਾ ਦੇ ਪੰਡਾਲ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ, ਜਿੱਥੇ ਦੋ ਮੁੰਡਿਆਂ ਦੇ ਬਾਈ ਜੀ ਸਿਰ ਦੇ ਉੱਪਰ ਗੰਭੀਰ ਸੱਟਾਂ ਨੇ, ਜਿਨ੍ਹਾਂ ਨੂੰ ਪਹਿਲਾਂ ਭਾਦਸੋਂ ਦੇ ਸਿਵਲ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਹੁਣ ਉਹਨਾਂ ਨੂੰ ਰਜਿੰਦਰਾ ਪਟਿਆਲੇ ਰੈਫਰ ਕੀਤਾ ਗਿਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਸਾਰੇ ਭਰਾ। ਇਹ ਘਟਨਾ ਹੈਗੀ ਆ ਜੀ ਪਿੰਡ ਘਣੀਵਾਲ, ਜ਼ਿਲ੍ਹਾ ਪਟਿਆਲਾ। ਤੇ ਆਜੋ ਤੁਹਾਡੀ ਪਿੰਡ ਵਾਸੀਆਂ ਨਾਲ ਗੱਲ ਕਰਵਾਉਂਦੇ ਹਾਂ ਜਿਨ੍ਹਾਂ ਨੇ ਇਹ ਆਰੋਪ ਲਾਏ ਨੇ।
ਅਸੀਂ ਪਿੰਡ ਘਣੀਵਾਲ ਦੇ ਨਗਰ ਦੇ ਰਹਿਣ ਵਾਲੇ ਹਾਂ ਜੀ, ਜੋ ਕਿ ਬਾਰਾਂ ਤੇਰਾਂ ਸਾਲਾਂ ਤੋਂ ਇਹ ਲੰਗਰ ਚੱਲ ਰਿਹਾ ਜੀ, ਜੋ ਕਿ ਰਾਤ ਇੱਥੇ ਸਰਦਾਰ ਕਰਮਜੀਤ ਸਿੰਘ ਤੇ ਉਹਦੇ ਨਾਲ ਬੇਅੰਤ ਸਿੰਘ ਜੀ।
ਇਹ ਸਾਬਕਾ ਸਰਪੰਚ ਆ ਬਾਈ?
ਹਾਂਜੀ ਹਾਂਜੀ, ਸਾਬਕਾ ਸਰਪੰਚ ਨੇ ਜੀ।
ਠੀਕ ਆ ਬਾਈ।
ਤੇ ਲੰਗਰ ਦੇ ਵਿੱਚ ਉਹਨਾਂ ਨੇ ਆ ਕੇ ਰਾਤ ਸਾਡੇ ਨਾਲ ਛੇੜਖਾਨੀ ਬਹੁਤ ਕਰੀ, ਸਾਡੇ ਦੋ ਬੰਦੇ ਕੁੱਟੇ ਨੇ ਜੀ ਉਹਨਾਂ ਨੇ, ਸੇਵਾਦਾਰ ਕੁੱਟੇ ਨੇ ਜੀ ਸਾਡੇ, ਜਿਨ੍ਹਾਂ ਦੀ ਰਾਤ ਨੂੰ ਡਿਊਟੀ ਹੁੰਦੀ ਸੀ ਉਰੇ।
ਠੀਕ ਹੈ। ਠੀਕ ਆ ਬਾਈ।
ਤੇ ਅਸੀਂ ਉਸ ਬੰਦੇ ਸਾਡੇ ਘਰੇ ਨਹਾਉਣ ਚਲੇ ਗਏ ਜੀ, ਉਸ ਦਿਨ ਦੇ ਸੇਵਾ ਕਰਦੇ ਤੇ ਜੀ, ਤੇ ਉਹ ਦਾਰੂ ਪੀਤੀ ਸੀ ਦੋਨਾਂ ਦੀ ਜੀ।
ਠੀਕ ਆ। ਠੀਕ ਆ। ਕਿੰਨੇ ਕੁ ਵਜੇ ਦੀ ਕਿੰਨੇ ਕੁ ਵਜੇ ਦੀ ਘਟਨਾ ਬਾਈ ਇਹ?
ਇਹ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਸਾਢੇ ਕੁ ਅੱਠ ਵਜੇ ਦੀ ਗੱਲ ਆ।
ਹਾਂਜੀ।
ਕਿੰਨੇ ਬੰਦੇ ਸੀਗੇ ਬਾਈ?
ਉਹ ਦੋ ਬੰਦੇ ਤੇ ਜੀ।
ਹੈ ਤੁਹਾਡੇ ਪਿੰਡ ਦੇ ਨੇ, ਇੱਕ ਸਾਬਕਾ ਸਰਪੰਚ ਆ ਤੇ ਨਾਲ ਇੱਕ ਭਤੀਜਾ ਉਹਦਾ।
ਹਾਂਜੀ, ਇੱਕ ਉਹਦਾ ਭਤੀਜਾ ਹਾਂਜੀ,
ਠੀਕ ਆ। ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆ ਬਾਈ?
ਗੱਲਬਾਤ ਜੀ, ਉਹਨਾਂ ਨੇ ਸਾਨੂੰ ਬੰਦੇ ਦੋ ਕੁੱਟਤੇ ਜੀ, ਤੇ ਉਸ ਤੋਂ ਬਾਅਦ ਜਾ ਕੇ ਉਹ ਦਾਖਲ ਹੋ ਗਏ ਜੀ ਆਪਣੇ ਆਪ ਹੀ ਸਾਡੇ।
ਠੀਕ।
ਅਸੀਂ ਉਹਨਾਂ ਉਸ ਤੋਂ ਬਾਅਦ ਰਿਵਾਲਵਰ ਲੈ ਕੇ ਆਏ ਨੇ ਜੀ ਉਹ।
ਅੱਛਾ, ਰਿਵਾਲਵਰ ਲੈ ਕੇ ਆਇਆ?
ਹਾਂਜੀ, ਕਰਮਜੀਤ ਲੈ ਕੇ ਆਏ ਜੀ।
ਉਹ ਜਿਹੜਾ ਰਿਵਾਲਵਰ ਆ ਬਾਈ, ਲਾਇਸੈਂਸੀ ਹੈ?
ਹੈ ਲਾਇਸੈਂਸੀ ਜੀ ਉਹਨਾਂ ਕੋਲੇ। ਵੈਸੇ ਉਹ ਤਾਂ ਡੰਡੇ ਮਾਰ ਕੇ ਚੱਕੀ ਫਿਰੀ ਜਾਂਦੇ ਨੇ ਜੀ ਉਹਨੂੰ।
ਠੀਕ ਆ। ਅੱਛਾ।
ਹਾਂ, ਜਿੱਥੇ ਮਾੜੀ ਜਿਹੀ ਕਿਸੇ ਨੇ ਗਾਲ ਕੱਢਤੀ ਜਦੇ ਚੱਕ ਲਿਆਉਂਦੇ ਨੇ।
ਠੀਕ ਆ ਬਾਈ।
ਤੇ ਵੀ ਸਾਡੇ ਬੰਦੇ ਦੋ ਦਾਖਲ ਨੇ ਜੀ, ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ।
ਤੇ ਕੀ ਸੱਟ ਪੇਟ ਬਾਟ ਲ- ਲੱਗੀ ਆ ਬਾਈ ਮ- ਮੁੰਡਾ ਜਿਹੜਾ ਦਾਖਲਾ?
ਇੱਕ ਦੀਆਂ ਇੱਕ ਦੀਆਂ ਸਿਰ 'ਚ ਆਈ ਸੱਟ, ਇੱਕ ਦੀਆਂ ਲੱਤਾਂ ਕੁੱਟੀਆਂ ਨੇ ਜੀ।
ਠੀਕ ਆ। ਠੀਕ ਆ। ਤੇ ਪੁਲਿਸ ਨੇ ਕੀ ਕਾਰਵਾਈ ਕਰੀ ਆ ਬਾਈ?
ਪੁਲਿਸ ਸਾਡੇ ਕੋਲੇ ਦੁਪਹਿਰ ਹੀ ਆਈ ਜੀ ਇੱਕ ਵਜੇ, ਸਾਡੀ ਰਾਤ ਨੌ ਵਜੇ ਦੀ ਰਿਪੋਰਟ ਹੋਈ ਹੈ ਜੀ।
ਅੱਛਾ, ਦੁਪਹਿਰੇ ਇੱਕ ਵਜੇ ਪੁਲਿਸ ਆਈ ਆ।
ਹਾਂ ਜੀ, ਇੱਕ ਵਜੇ ਪੁਲਿਸ ਆਈ, ਸਾਨੂੰ ਫੇਰ ਨਹੀਂ ਮਿਲ ਕੇ ਗਈ, ਆ ਵੀ ਨਹੀਂ ਪਤਾ ਹੀ ਲੈ ਗਈ, ਇਹ ਨਹੀਂ ਪਤਾ ਨਾ ਜੀ।
ਤੇ
ਸਾਡੇ ਬੰਦੇ ਦਾਖਲ ਨੇ ਜੀ।
ਨਾ ਪਿੰਡ ਦੇ ਵਿੱਚ ਬਾਈ ਐਡੀ ਬੜੀ ਵਾਰਦਾਤ ਹੋ ਗਈ, ਮੰਦਿਰ ਤੱਕ ਢਾਉਣ ਦੀ, ਜਿਹੜਾ ਤੁਹਾਡਾ ਪੰਡਾਲ ਲੱਗਿਆ ਹੋਇਆ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ?
ਹਾਂਜੀ। ਹਾਂਜੀ। ਨਹੀਂ ਜੀ, ਸਾਡੇ ਕੋਲੇ ਕੋਈ ਕਾਰਵਾਈ ਨਹੀਂ ਹੋਈ।
ਤੇ ਪਿੰਡ ਦੀ ਪੰਚਾਇਤ ਨੇ ਬਾਈ?
ਉਹਨਾਂ ਨੇ ਪਿੰਡ ਦੀ ਪੰਚਾਇਤ ਨੂੰ ਇਤਲਾਹ ਦਿੱਤੀ ਹੈ ਜੀ, ਉਹਨਾਂ ਨੇ ਫੈਸਲਾ ਤੇ ਘਰ ਗਏ ਸੀ ਪੰਚਾਇਤ ਉਹਨਾਂ ਦੇ, ਉਹਨਾਂ ਨੂੰ ਇੱਕ ਮੰਦਿਰ ਵਾਸਤੇ ਇੱਕ ਜਗ੍ਹਾ ਦਿੱਤੀ ਤੀ ਉਹਨਾਂ ਨੇ।
ਉਹਨਾਂ ਨੇ ਫੈਸਲਾ ਦੇ ਦਿੱਤਾ।
ਅੱਛਾ ਬਾਈ।
ਤੇ ਉਹ ਕਹਿੰਦਾ ਜੀ ਮੇਰੀ ਜਗ੍ਹਾ ਵਾਪਸ ਕਰ ਦਿਓ, ਕਰਮਜੀਤ ਕਹਿੰਦਾ ਜੀ। ਅਸੀਂ ਉਹ ਜਗ੍ਹਾ ਮੰਦਿਰ ਦੀ ਛੱਡ ਚੁੱਕੇ ਹਾਂ ਜੀ।
ਠੀਕ ਆ। ਉਹ ਕਿਹੜੀ ਜਗ੍ਹਾ ਬਾਈ, ਕਿਹਦੇ ਨਾਂ ਸੀਗੀ ਉਹ?
ਉਹ ਉਹਨਾਂ ਦੇ ਨਵੇਂ ਆ ਜੀ, ਸਾਡੇ ਨਾਂ ਉਹਨਾਂ ਨੇ ਬਿਲਕੁਲ ਨਹੀਂ ਕਰਵਾਈ ਜੀ।
ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਮੰਦਿਰ ਬਣੇ ਨੂੰ ਇਹ ਉਹਦੇ ਵਿੱਚ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ। ਤੇ ਹੁਣ ਉਹ ਕਹਿ ਰਿਹਾ ਸੀ ਮੇਰੀ ਜਗ੍ਹਾ ਛੱਡ ਦਿਓ।
ਹਾਂਜੀ। ਹਾਂ ਜੀ, ਅਸੀਂ ਪੰਚਾਇਤ ਨੇ ਫੈਸਲਾ ਸਾਨੂੰ ਦਿੱਤਾ ਜੀ, ਅਸੀਂ ਉਹਦਾ ਤਿੰਨ ਲੱਖ ਰੁਪਇਆ ਲਾ ਚੁੱਕੇ ਹਾਂ ਜੀ।
ਅਸੀਂ ਢਾਈ ਤਿੰਨ ਲੱਖ ਰੁਪਇਆ ਲਾ ਚੁੱਕੇ ਜੀ।
ਠੀਕ ਆ ਬਾਈ।
ਤੇ ਉਹ ਉਹਨਾਂ ਨੇ ਹੁਣ ਸਾਤੋਂ ਜਗ੍ਹਾ ਵਾਪਸ ਲੈ ਲਈ, ਅਸੀਂ ਹੱਥ ਬੰਨ੍ਹ ਕੇ ਜਗ੍ਹਾ ਦੇ ਦਿੱਤੀ ਜੀ ਉਹਨਾਂ ਨੂੰ।
ਅੱਛਾ, ਜਗ੍ਹਾ ਛੱਡਤੀ।
ਅਸੀਂ ਛੱਡਤੀ ਜੀ, ਅਸੀਂ ਆਪਣਾ ਸਮਾਨ ਉੱਥੋਂ ਕੱਢ ਲਿਆ ਜੀ।
ਠੀਕ ਆ। ਤੇ ਉਸ ਤੋਂ ਬਾਅਦ ਵਾਰਦਾਤ ਹੋਈ ਆ ਬਾਈ ਤੁਹਾਡੇ ਤੇ ਇਹ?
ਇਹ ਸਵੇਰੇ ਫੇਰ ਆ ਗਏ ਤੇ ਜੀ।
ਅੱਛਾ।
ਹਾਂ ਜੀ, ਸਵੇਰੇ ਫੇਰ ਦਾਰੂ ਪੀ ਕੇ ਗਾਲਾਂ ਕੱਢ ਕੇ ਆਏ ਨੇ ਜੀ ਸਵੇਰੇ ਫੇਰ, ਕੁਰਸੀਆਂ ਤੇ ਲੱਤਾਂ ਲੁੱਤਾਂ ਮਾਰ ਕੇ ਗਏ ਜੀ ਕਰਮਜੀਤ ਕੱਲਾ।
ਗਾਲਾਂ ਗੂਲਾਂ ਕੱਢ ਗਿਆ ਜੀ।
ਤੇ ਬੇਅੰਤ ਦਾ ਸਾਨੂੰ ਪਤਾ ਨਹੀਂ, ਉਹ ਲਾਪਤਾ ਹੀ ਰਾਤ ਦਾ।
ਅੱਛਾ, ਉਹ ਲਾਪਤਾ।
ਹਾਂ ਜੀ, ਕੋਈ ਨਹੀਂ ਪਤਾ ਵੀ ਕਿੱਥੇ ਹੈਗਾ ਕਿੱਥੇ ਨਹੀਂ ਜੀ।
ਤੇ ਹੁਣ ਤੱਕ ਪੁਲਿਸ ਉਹਨੂੰ ਲੈ ਕੇ ਨਹੀਂ ਗਈ ਬਾਈ ਕੋਈ?
ਹੁਣ ਤਾਂ ਤੇ ਇੱਕ ਵਜੇ ਆ ਕੇ ਲੈ ਕੇ ਗਈ ਜੀ ਪੁਲਿਸ। ਤੇ ਬਣਦੀ ਸਾਡੇ ਆ ਵੀ ਜੋ ਵੀ ਸਾਡੀ ਕਾਰਵਾਈ ਵੀ ਉਹਨਾਂ ਤੇ ਕੀਤੀ ਜਾਵੇ ਜੀ, ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਅੱਛਾ। ਠੀਕ। ਤੇ ਬਾਈ ਜਿਹੜਾ ਆਪਣਾ ਇਹ ਮੁੰਡਾ ਦਾਖਲ ਆ, ਉਹਦੇ ਕੋਈ ਗੰਭੀਰ ਸੱਟ ਤਾਂ ਨਹੀਂ ਸਿਰ ਤੇ?
ਉਹ ਹਜੇ ਦੱਸਣ ਜਾਂ ਰਿਪੋਰਟਾਂ ਆਉਣੀਆਂ ਨੇ ਜੀ ਉਹਨਾਂ ਦੀਆਂ।
ਉਹ ਉਹ ਤਾਂ ਜੀ ਉਹ ਦੱਸੂਗਾ ਉਹ।
ਅੱਛਾ, ਰਿਪੋਰਟਾਂ ਆਉਣੀਆਂ ਨੇ।
ਹਾਂ ਜੀ,
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਮੁੰਡਾ ਜੀ।
ਤੁਹਾਡਾ ਮੁੰਡਾ ਜੀ?
ਹਾਂਜੀ
ਮੇਰਾ ਭਰਾ ਹੈ ਜੀ।
ਅੱਛਾ, ਤੁਹਾਡਾ ਭਰਾ।
ਹਾਂ ਜੀ,
ਠੀਕ ਆ।
ਹਾਂ, ਮੇਰਾ ਭਾਈ ਹੈ।
ਠੀਕ ਆ ਜੀ।
ਉਹ ਪਾਵੇ ਭਤੀਜਾ।
ਤੇ ਪ੍ਰਸ਼ਾਸਨ ਤੇ ਕੀ ਚਾਹੁੰਦੇ ਹੋ ਤੁਸੀਂ, ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਹੁਣ?
ਬਸ ਸਾਨੂੰ ਇਨਸਾਫ ਮਿਲੇ ਜੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਠੀਕ।
ਅੱਗੇ ਵਾਸਤੇ ਜੀ ਉਦਘਾਟਨ ਨਾ ਕਰਨ। ਵੀ ਅਸੀਂ ਲੰਗਰ ਸਾਡਾ ਚੱਲਦਾ ਰਹੂ ਜੀ, ਲੰਗਰ ਨਹੀਂ ਅਸੀਂ ਰੋਕਣਾ ਜੀ।
ਵੀ ਇਹੋ ਜਿਹਾ ਵੀ ਕੰਮ ਨਾ ਕਰਨ ਜੀ।
ਵੀ ਗਾਹਾਂ ਵਾਸਤੇ ਵੀ ਸਾਨੂੰ ਇਨਸਾਫ ਮਿਲੇ, ਵੀ ਕੋਈ ਇਹਦੇ ਵਿੱਚ ਕੋਈ ਇਦਾਂ ਦੀ ਗਲਤੀ ਨਾ ਕਰੇ ਆ ਕੇ ਲੰਗਰ ਦੇ ਵਿੱਚ।
ਠੀਕ ਹੈ ਜੀ, ਬਿਲਕੁਲ। ਤੇ ਆ ਸਾਹਮਣੇ ਲੰਗਰ ਚੱਲਦਾ ਜੀ ਤੇ ਆ ਪਿੰਡ ਵਾਸੀ ਵੀ ਨੇ, ਦੇਖ ਲਓ।
ਹਾਂਜੀ,
ਤਾਂ ਰਾਤ ਦੀ ਘਟਨਾ ਬਾਈ ਜੀ ਤੁਹਾਨੂੰ ਦਿਖਾ ਦਿੰਨੇ ਆ ਆਹ। ਤਾਂ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ ਇਸ ਪੰਡਾਲ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਆ ਸਾਹਮਣੇ ਲੰਗਰ ਚੱਲਦਾ ਜੀ, ਪਿੰਡ ਘਣੀਵਾਲ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਇਹਨਾਂ ਦਾ ਜੀ। ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਜੀ ਜ਼ਰੂਰ ਵੀ ਇਹ ਕੰਮ ਸਹੀ ਆ, ਵੀ ਸਹੀ ਕੀਤਾ ਪਿੰਡ ਦੇ ਸਰਪੰਚ ਨੇ ਸਾਬਕਾ ਨੇ ਕਿ ਗਲਤ ਕੀਤਾ ਜੀ।
ਉਹ ਮੰਦਰ ਬਣੇ।
ਮੇਰੇ ਹਿਸਾਬ ਨਾਲ ਤਾਂ ਬਹੁਤ ਮਾੜਾ ਕੰਮ ਆ ਬਾਈ ਜੀ ਇਹ। ਤਾਂ ਦੇਖ ਲਓ, ਆ ਲੰਗਰ ਛਕ ਰਹੇ ਨੇ। ਤਾਂ ਇਹ ਪਿੰਡ ਆ ਜੀ ਘਣੀਵਾਲ, ਮੇਨ ਰੋਡ ਤੇ ਪੈ ਜਾਂਦਾ ਬਾਈ ਜੀ ਇਹ। ਆ ਸਾਹਮਣੇ ਮੰਦਿਰ ਬਣਿਆ ਹੋਇਆ, ਇੱਥੇ ਆ ਕੇ ਰਾਤੀ ਕੋਈ ਗਾਲਾਂ ਗੂਲਾਂ ਕੱਢ ਕੇ ਗਿਆ ਬਾਈ ਹੈ।
ਹਾਂਜੀ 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 ਹਾਂ, ਪੂਰੇ ਝੂਟੇ ਮਾਰ ਕੇ।
ਤੇ ਮੰਦਿਰ ਨੂੰ ਵੀ ਬਾਈ ਆ ਨੁਕਸਾਨਣ ਦੀ ਕੋਸ਼ਿਸ਼ ਕੀਤੀ ਆ। ਮਾਤਾ ਦਾ ਮੰਦਿਰ ਬਣਿਆ ਹੋਇਆ। ਠੀਕ ਆ। ਤੇ ਬਾਈ ਜੀ ਹੋਰ ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਬਸ ਇਹੀ ਹੈ ਵੀ ਸਾਡੇ ਜੋ ਬੰਦੇ ਨੇ ਜੀ, ਉਹਨਾਂ ਨੂੰ ਵੀ ਵਧੀਆ ਵੀ ਮਾਈ ਸਾਹਿਬ ਨੇ ਤੰਦਰੁਸਤੀ ਬਖਸ਼ੇ ਜੀ, ਵੀ ਸਾਡਾ ਇਨਸਾਫ ਕੀਤਾ ਜਾਵੇ ਜੀ। ਵੀ ਬਾਕੀ ਜੋ ਮੰਗ ਹੈ ਜੀ ਸਾਡੀ, ਲੰਗਰ ਅਸੀਂ ਚੱਲਦਾ ਰੱਖਣਾ ਜੀ, ਵੀ ਸਾਨੂੰ ਕੋਈ ਦਿੱਕਤ ਨਾ ਆਵੇ ਲੰਗਰ ਦੇ ਵਿੱਚ।
ਆਹ ਦੇਖ ਲਓ ਜੀ, ਤਾਂ ਪੰਜਾਬ ਦੇ ਆਹ ਹਾਲਾਤ ਨੇ।
ਹਾਂਜੀ,
ਇੱਥੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਇਸ ਨੂੰ ਨੁਕਸਾਨਣ ਦੀ ਕੋਸ਼ਿਸ਼ ਕੀਤੀ ਗਈ ਆ।
ਸਾਨੂੰ।
ਤਾਂ।